ਲਓ ਜੀ, ਆਪਾਂ ਬਣਾਵਾਂਗੇ ਅੱਜ ਸਾਗ। ਬਹੁਤ ਦਿਨ ਹੋ ਗਏ ਸੀ ਸਾਗ ਬਣਾਏ ਨੂੰ, ਸਰਦੀ ਸਾਰੀ ਜਾਣ ਵਾਲੀ ਹੋ ਗਈ। ਵੈਸੇ ਤਾਂ ਠੰਡ ਦੁਬਾਰਾ ਸ਼ੁਰੂ ਹੋ ਗਈ ਤੇ ਕਿਉਂਕਿ ਸਰਮਾਂ ਨੇ ਜਿਹੜੀਆਂ ਸਾਰੀਆਂ ਫੁੱਲ ਕੱਢ ਗਈਆਂ। ਹੁਣ ਮਸਾਂ ਲੱਭ ਕੇ ਲਿਆਏ ਆਪਾਂ ਸਾਗ। ਆਪਾਂ ਲਿਆਏ ਆਂਗੇ ਪਾਲਕ, ਵਿੱਚ ਹੀ ਧਨੀਆ ਹੋ ਗਿਆ, ਮੇਥੀ ਹੋ ਗਈ, ਮੇਥੇ, ਬਾਥੂ, ਸਾਰਾ ਮਿਕਸ ਲਿਆਏ ਆਂਗੇ ਸਮਾਨ ਕਰਕੇ, ਵਿੱਚ ਹੀ ਗਾਜਰ, ਸੇਜਾ। ਅੱਜ ਆਪਾਂ ਇਹਨੂੰ ਅਲੱਗ ਤਰੀਕੇ ਦੇ ਨਾਲ ਬਣਾਵਾਂਗੇ। ਪਹਿਲਾਂ ਆਪਾਂ ਧੋ ਕੇ ਬਣਾਉਂਦੇ ਹੁੰਦੇ ਸੀ, ਅੱਜ ਆਪਾਂ ਮਗਰੋਂ ਧੋਵਾਂਗੇ ਚੀਰ ਕੇ। ਮੰਮੀ ਕਹਿੰਦੀ ਸੁੱਕਣਾ ਨਹੀਂ ਹੈਗਾ। ਧੁੱਪ ਕੱਢ ਲਈ ਰੱਬ ਨੇ ਹਲੇ।
ਬਹੁਤ ਵਧੀਆ।
ਇੱਧਰ ਠੰਡ ਮੰਨੀ ਪਿਆ ਗਿਆ। ਤਾਂ ਕੱਢ ਲਈ ਧੁੱਪ ਜੀ ਰੱਬ ਨੇ। ਉਧਰ ਆਪਣੇ ਪੋਚਾ ਲਾਇਆ ਪਿਆ ਸੀ, ਪੋਚਾ ਗਿੱਲਾ ਸੀ ਹਜੇ। ਇੱਧਰ ਹਜੇ ਗਿੱਲਾ ਹੈਗਾ, ਤਾਈਓ ਮੰਮੀ ਉੱਥੇ ਬਹਿ ਕੇ ਸਾਗ ਚੀਰਨ ਲੱਗ ਗਏ। ਅਸੀਂ ਤੁਹਾਨੂੰ ਅਲੱਗ ਤਰੀਕੇ ਦੇ ਨਾਲ ਦੱਸਾਂਗੇ ਸਾਗ ਬਣਾਉਣਾ, ਉਹਦੇ ਨਾਲ ਤੇਜ਼ਾਬ ਨਹੀਂ ਬਣਦਾ ਹੈਗਾ। ਜਦੋਂ ਆਪਾਂ ਇਹਨੂੰ ਧੋ ਲਾਂਗੇ, ਧੋ ਕੇ ਵੀ ਇਹਦਾ ਜਿਹੜਾ ਜ਼ਹਿਰਾਂ ਜੂਰਾਂ ਸਾਰੀਆਂ ਨੇ ਉਹ ਬਾਹਰ ਹੋ ਜਾਣਗੀਆਂ, ਨਿਕਲ ਜਾਣਗੀਆਂ, ਚੀਰ ਕੇ ਧੋਵਾਂਗੇ ਜਦੋਂ। ਤੇ ਇਸ ਤੋਂ ਬਾਅਦ ਇਹਨੂੰ ਆਪਾਂ ਜਿਸ ਤਰੀਕੇ ਦੇ ਨਾਲ ਬਣਾਵਾਂਗੇ, ਆਪਾਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਤੇ ਚਲੋ ਜੀ, ਆਪਾਂ ਇਹਨਾਂ ਨੂੰ ਕੱਟ ਲਈਏ, ਕੱਟ ਕੇ ਇਸ ਤੋਂ ਬਾਅਦ ਆਪਾਂ ਬਣਾਵਾਂਗੇ ਜਦੋਂ, ਫਿਰ ਤੁਹਾਨੂੰ ਦਿਖਾਵਾਂਗੇ। ਮਸ਼ੀਨ ਜੀ ਨਾਲ ਤਾਂ ਸਾਰਾ ਪਾਣੀ ਪਾਣੀ ਨਿਕਲ ਜਾਂਦਾ ਨਾ।
ਮੈਂ ਤੇਰਾ ਸਾਗ ਬਰੀਕ ਬਰੀਕ, ਮੇਰਾ ਹੱਥ ਹੀ ਪਹਿਲਾਂ ਤੋਂ ਹੀ ਇਹੋ ਜਿਹਾ ਬਰੀਕ ਚੀਰਨਾ। ਦੇਖੀ ਸਾਗ ਮਰਿਆਈ ਵਰਗਾ ਬਣ ਜੂਗਾ। ਜਦੋਂ ਦੇਖਿਆ ਖਾ ਕੇ ਤੂੰ ਐਂ ਕਹੇਂਗੀ ਮੈਨੂੰ ਕੌਲੀ ਹੋਰ ਵੀ ਪਾ ਦੇ।
ਬੇਬੇ ਦੇ ਸਾਗ ਨਾਲ ਉਹ ਵੀ ਨਹੀਂ ਬਣਦਾ, ਤੇਜ਼ਾਬ ਵੀ ਨਹੀਂ ਬਣਦਾ। ਕੀ ਪਾਉਣੀ ਹੁੰਦੀ ਮੰਮੀ, ਕਿਵੇਂ ਬਣਾਉਣੀ ਆ?
ਤੇਜ਼ਾਬ ਨਹੀਂ ਬਣਦਾ, ਇਹ ਨਾ ਪਾਲਕ ਵੱਧ ਰੱਖੇ, ਇਹਦੇ ਨਾਲ ਬਲੱਡ ਸਹੀ ਰਹਿੰਦਾ ਪਾਲਕ ਨਾਲ।
ਤੇ ਆਪਣਾ ਮੇਥੇ
ਵਿੱਚ ਹੀ ਲਸਣ ਦੀਆਂ ਉਹ ਪਾਤੀਆਂ ਆਪਾਂ ਨਾ, ਵਿੱਚ ਹੀ ਲਸਣ ਦੀਆਂ ਭੂਕਾਂ ਜਿਹੀਆਂ ਪਾ
ਵਿੱਚ ਲਸਣ ਦੀਆਂ ਭੂਕਾਂ, ਵਿੱਚ ਮੇਥੇ, ਤੇ ਇਹੋ ਜਿਹੀ ਚੀਜ਼ ਪਾਵੇ, ਫਿਰ ਇਹਦੇ ਨਾਲ ਤੇਜ਼ਾਬ ਨਹੀਂ ਬਣਦਾ। ਪਾਲਕ ਵੱਧ ਤੋਂ ਵੱਧ ਪਾਵੇ ਤੇ ਸਾਗ ਵਧੀਆ।
ਆਪਾਂ ਤੁਹਾਨੂੰ ਦਿਖਾਵਾਂਗੇ ਵੀ ਬੇਬੇ ਕਿਹੜੇ ਤਰੀਕੇ ਨਾਲ ਚਾਹ ਬਣਾਊਗੀ ਸਾਗ। ਆ ਤੁਹਾਨੂੰ ਸਾਰਾ ਬੇਬੇ ਦਾ ਤਰੀਕਾ ਸਮਝਾਵਾਂਗੇ ਵੀ ਕਿਵੇਂ ਬਣਾਉਂਦੀ ਬੇਬੇ। ਚੱਲ ਕੱਟ ਲੈਣ ਦੋ ਸਾਗ, ਇਸ ਤੋਂ ਬਾਅਦ ਫਿਰ ਆਪਾਂ ਅਗਲਾ ਉਹ ਦਿਖਾਵਾਂਗੇ। ਲਓ ਜੀ, ਆਪਾਂ ਅੱਗ ਗਰਮ ਬਾਲ ਲਈ ਤੇ ਪਾਣੀ ਜਦੋਂ ਗਰਮ ਹੋ ਗਿਆ, ਪਤੀਲੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਰੱਖਤਾ। ਜਦੋਂ ਪਾਣੀ ਗਰਮ ਹੋ ਗਿਆ, ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਸਾਗ ਆ ਉਹ ਪਾ ਦਾਂਗੇ। ਸਾਗ ਜੀ ਆਪਾਂ ਧੋ ਕੇ ਇਹਨੂੰ ਸੁੱਕਣਾ ਪਾਤਾ ਸੀ ਤੇ ਹੁਣ ਜਮਾ ਸੁੱਕ ਚੁੱਕਿਆ ਗਾ ਇਹ। ਤੇ ਜਦੋਂ ਪਾਣੀ ਗਰਮ ਹੋ ਗਿਆ, ਆਪਾਂ ਇਸ ਦੇ ਵਿੱਚ ਉਹਨੂੰ ਇਹਨੂੰ ਪਾ ਦਾਂਗੇ ਉਦੋਂ। ਇੱਧਰ ਆਪਣੀ ਚਾਹ ਰੱਖੀ ਹੋਈ ਹੈ ਜੀ। ਟਾਈਮ ਢਾਈ ਵੱਜ ਗਏ। ਉਬਾਲਾ ਆਇਆ ਨਹੀਂ ਹਜੇ। ਹੋ ਗਿਆ ਉਹ ਤਾਂ ਗਰਮ ਪਾਣੀ ਹੋਇਆ ਨਹੀਂ। ਲਓ, ਪਾਣੀ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਗ। ਅੱਗੇ ਆਪਾਂ ਮਗਰੋਂ ਕੱਟ ਕੇ ਪਾਉਣੇ ਹੁੰਦੇ ਹਾਂ, ਪਹਿਲਾਂ ਧੋ ਦਿੰਦੇ ਆ, ਇਸ ਵਾਰ ਆਪਾਂ ਪਹਿਲਾਂ ਉਹ ਕਰਿਆਗਾ।
ਸਾਰੇ ਰਲ ਗਿਆ। ਕੌੜਾ ਪਾਣੀ ਕੱਢਦੀ ਹਾਂ ਫਿਰ ਇਹਦੇ ਨਾਲ ਤੋਂ ਨਾ ਤਾਂ ਬੈ ਨਹੀਂ ਹੁੰਦੀ, ਨਾਲੇ ਤੇਜ਼ਾਬ ਨਹੀਂ ਬਣਦਾ। ਨਵਾਂ ਪਾਣੀ ਪਾਇਆ ਜਾਊ ਫਿਰ ਇਹਦੇ 'ਚ।
ਉੱਤੇ ਨਾ ਪਾ ਲਈ ਮੰਮੀ, ਬਾਲਟੀ ਲੈ ਲੈਣੀ ਸੀ।
ਹੁਣ ਇਹ 'ਚ ਨਵਾਂ ਪਾਣੀ ਪੈ ਜੂ ਸਾਰਾ ਹਨਾ।
ਹੁਣ ਇਹ ਤੋਂ ਬਾਅਦ ਨਵਾਂ ਪਾਣੀ ਪਾ ਦਾਂਗੇ, ਆਹ ਕੱਢ ਦਾਂਗੇ ਜਦੋਂ ਸਾਗ ਪਾ ਦਾਂਗੇ।
ਜਦੋਂ ਇਹ ਦੁਬਾਰਾ ਪਾਣੀ ਕੱਢਤਾ ਫੇਰ ਇਹ 'ਚ ਨੂਣ ਮਿਰਚ ਪਊ ਹਨਾ। ਇਸ ਤੋਂ ਬਾਅਦ
ਇਹ ਤੋਂ ਬਾਅਦ ਲੂਣ ਮਿਰਚ ਪਾਵਾਂਗੇ, ਨਵਾਂ ਪਾਣੀ ਤਾਂ ਕੇਰਾਂ ਰੇਜੇ ਪੈ ਕੇ ਕੇਰਾਂ ਪਾਣੀ ਹੋਰ ਕੱਢਾਂਗੇ, ਹੋਰ ਪਾਈ ਜਾਵਾਂਗੇ ਸਾਗ।
ਨਵਾਂ ਪਾਣੀ ਪਾ ਕੇ
ਇਹ ਪਾਣੀ ਕੱਢ ਦਾਂਗੇ।
ਮਾੜਾ ਜਿਹਾ ਰਿੱਝ ਲੈਣ ਦੇ ਹਨਾ,
ਬਸ ਹੁਣ ਪਾਣੀ ਦੇ ਜੂਗਾ,
ਵੀ ਕਿਹੋ ਜਿਹਾ ਪਾਣੀ ਨਿਕਲਦਾ ਹਨਾ।
ਪੀਆ ਪਾਣੀ ਨਿਕਲ
ਹੂੰ, ਨਾਲੇ ਪਰੇਹਾਂ ਸਰਪੇਹਾਂ ਕਰੀ ਜਾਂਦੇ ਉਹ ਨਿਕਲ ਜਾਂਦਾ। ਅਸੀਂ ਇਸ ਤਰੀਕੇ ਦੇ ਨਾਲ ਸਾਗ ਬਣਾਉਣੇ ਹੁੰਦੇ ਆ ਜੀ, ਬਿਲਕੁਲ ਨਹੀਂ ਤੇਜ਼ਾਬ ਬਣਦਾ ਹੈਗਾ, ਨਾ ਬਹੁਤ ਵਧੀਆ ਬਣਦਾ ਗਾ। ਬੱਦਲ ਬਹੁਤ ਹੋਏ ਪਏ ਨੇ ਅੱਜ। ਗਰਮ ਕਰ ਲਈਏ। ਇੱਧਰ ਮੰਮੀ ਸਾਗ ਪਾਈ ਜਾਂਦੇ ਨੇ। ਸਾਰੇ ਸਾਗ ਦਾ ਪਾਣੀ ਬਾਹਰ ਕੱਢਤਾ ਆਪਾਂ ਜੀ।
ਬਸ ਪਤਾ ਹੀ ਨਾ ਕੀ ਕਰਨਾ, ਬਸ ਉਹ ਨਹੀਂ ਪੈਂਦਾ
ਹੈਂ, ਆਹ ਤਾਂ ਪਾਈ ਦਈ, ਬਾਅਦ ਚ ਪਾ ਦੀ।
ਇਹ ਰਿੱਝਣਾ ਨਹੀਂ, ਪਾਣੀ ਨਿਕਲੂ ਫਿਰ ਬਹੁਤ ਦੇਰ।
ਕਿਵੇਂ ਵੀ ਨਹੀਂ, ਜਦੋਂ ਢਲ ਗਿਆ ਫੇਰ ਪਾ ਦੀ। ਦੇਖੋ ਰੱਬ ਦੇ ਰੰਗ ਜੀ, ਮੀਂਹ ਪਾਤਾ। ਹਾਂਜੀ, ਹੁਣ ਇੱਥੇ ਮੰਮੀ ਅਦਰਕ, ਲਸਣ ਤੇ ਅਦਰਕ ਹੋ ਗਿਆ ਇੱਕ, ਲਸਣ ਹੋ ਗਿਆ, ਇਹਨੂੰ ਸਾਰਿਆਂ ਨੂੰ ਆਪਾਂ ਗ੍ਰਾਈਂਡ ਕਰਕੇ ਕੁੰਡੇ ਦੇ ਵਿੱਚ ਕੁੱਟ ਕੇ ਪਾਵਾਂਗੇ। ਤੇ ਆਹ ਪਿਆਜ਼ ਪਾਉਣਾ ਸਾਬਤਾ।
ਹਾਂ, ਸਾਗ ਤਾਂ ਪਿਆ।
ਲਓ ਜੀ, ਆਹ ਪਿਆਜ਼ ਆਪਾਂ ਸਾਬਤਾ ਇਹ ਧੋ ਕੇ ਆਪਾਂ ਇਹਦੇ ਵਿੱਚ ਸਾਗ ਚ ਹੀ ਪਾ ਦਾਂਗੇ।
ਲਓ ਜੀ, ਆਪਾਂ ਸਾਰਾ ਪਾਤਾ, ਇਹ ਪਿਆਜ਼ ਇਹਦੇ ਵਿੱਚ ਪਾਤਾ ਤੇ ਇਹਦੇ ਇਹ ਵਿੱਚ ਆਪਾਂ ਜੋ ਆਪਾਂ ਸਾਬਤਾ ਪਿਆਜ਼ ਪਾ ਦਿੰਦੇ, ਇਹਦੇ ਨਾਲ ਵੀ ਬਹੁਤ ਤੇਜ਼ਾਬ ਬਹੁਤ ਘੱਟ ਬਣਦਾ ਵਾ ਸਾਗ ਦੇ ਵਿੱਚ। ਤੇ ਆਹ ਸਮਾਨ ਦਾ ਆਪਾਂ ਗ੍ਰਾਈਂਡ ਕਰਕੇ ਪਾਵਾਂਗੇ। ਸਾਗ ਵੈਸੇ ਆਪਣਾ ਅੱਧ ਵਾਂਗੂ ਰਿੱਝ ਗਿਆ, ਜ਼ਿਆਦਾ ਸੀ ਨਾ ਸਾਗ। ਸੰਨੀ ਰਲਾਉਣੀ ਆ ਮੱਝਾਂ ਨੂੰ, ਭੁੱਖ ਲੱਗੀ ਠੰਡ ਨਾਲ। ਇਧਰ ਆਪਣਾ ਗੁਰਸ਼ਰਨ ਆ ਗਿਆ, ਗੁਰਸ਼ਰਨ ਨੇ ਖਾਣਾ ਖਾ ਲਿਆ। ਗੁਰਸ਼ਰਨ ਦੇਖੋ ਜੀ ਪਰੌਠੇ ਪਤਾ ਕਾਹਦੇ ਨਾਲ ਖਾਂਦਾ ਹੁੰਦਾ ਗਾ? ਗੁਰਸ਼ਰਨ ਖਾਂਦਾ ਸੌਸ ਨਾਲ ਪਰੌਠੇ। ਨੂਨ ਮਿਰਚ ਵਾਲੇ ਪਰੌਠੇ ਲਾ ਦਿੰਦੇ ਉਹਨਾਂ ਨੂੰ ਆਪਾਂ, ਸੌਸ ਨਾਲ ਖਾ ਲੈਂਦਾ ਗਾ। ਆ ਚਾਹ ਪੀ ਲੈ, ਠੰਡੀ ਹੋ ਗਈ।
ਦੇਖ ਓਏ, ਇਹ ਇੱਕ ਨਵਾਂ ਨਸ਼ਾ ਹੈ।
ਹੂੰ ਹੂੰ
ਨਸ਼ਾ। ਆਦੇ ਆ ਹੋਰੀ ਕਾਰਟੂਨ ਜਿਹੇ ਬਣਾ ਬਣਾ ਦੇ ਜਾਂਦੇ ਨੇ ਨਸ਼ੇ। ਇੱਕ ਬਹੁਤ ਖਤਰਨਾਕ ਚੀਜ਼ ਫੈਲ ਰਹੀ ਹੈ ਜਿਸ ਨੂੰ ਸਕੂਲਾਂ 'ਚ ਫੈਲ ਰਹੀ ਹੈ, ਸਾਵਧਾਨ ਰਹਿਣ।
ਹੁਣ
ਹੂੰ ਮੈਂ ਵੀ ਇੱਕ ਲੱਗਦੀ ਹੈ ਇਸ ਵਿੱਚ।
ਉਹਨੂੰ ਨਹੀਂ ਆ ਗਈ ਦਿਮਾਗ ਤੇ
ਦਿੱਤੀ ਜਾ ਰਹੀ ਹੈ।
ਗਰਮ ਤਾਂ ਨਹੀਂ ਚਾਹ ਜ਼ਿਆਦਾ ਪੁੱਤ?
ਗਰਮੀ ਜੀ ਲੱਗਦੀ ਆ ਪਰੌਂਠਿਆਂ ਕਰਕੇ।
ਪਰੌਠਿਆਂ ਕਰਕੇ। ਪਹਿਲਾਂ ਵਿਚਾਰਾ ਸਕੂਲੋਂ ਆਇਆਗਾ ਸਾਢੇ ਤਿੰਨ ਵਜੇ, ਹੁਣ ਗੁਰਸ਼ਰਨ ਜਾਊਗਾ ਟਿਊਸ਼ਨ ਤੇ, ਫੇਰ ਆਊਗਾ ਇਹ ਸਾਢੇ ਪੰਜ ਵਜੇ। ਉਹ ਕੀ ਕਹਿੰਦਾ ਸੀ?
ਆਪਦੀ ਜੜ ਦੁਖਦੀ ਆ ਤਾਂ ਦੁੱਖ ਦੁੱਖ ਲੱਗਦਾ। ਦੂਜੇ ਦਾ ਸਿਰ ਦੁਖਦਾ ਹੋਵੇ ਚਾਹੇ ਕੁਛ ਹੋਵੇ, ਦੂਜੇ ਨੂੰ ਪਤਾ ਉਹੀ ਕਹੀ ਜਾਂਦਾ ਲੈ ਜਾਣਦਾ ਮੈਂ। ਹਾਂ ਕਿਸੇ ਨੂੰ
ਦੁੱਧ ਦੇਖੀ ਪੀਂਦਾ, ਲੱਤਾਂ ਕਿੱਧਰ ਨੂੰ ਜਾਂਦੀਆਂ ਨੇ। ਸਾਰਾ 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 ਘੁੱਟ ਰਹੇਗੀ, ਬਚ ਗਈ।
ਹੁਣ ਝੱਗਾ।
ਉਹ ਮੁੱਸਾ ਮੂੰਹ ਨਾ ਕੱਟ ਦੇ ਬੜਾ ਮਾਫੀ ਉਹ ਉਹ
ਦੇਖੀ ਜਾਂਦਾ ਵੀ ਬਿੱਲ ਮਾਫ ਹੁੰਦਾ ਕਿ ਨਾ।
ਬਹਿ ਜਾ, ਉਹ ਜਾਊ ਜਿਹੜੀ ਹੈ।
ਟਾਟਾ।
ਬਾਏ। ਖਲਾਰਾ ਉਰੇ ਪਾ ਗਿਆ ਬੁੱਕਾਂ ਦਾ।
ਗੰਢਾ, ਨਾਲੇ ਪਾ ਲਿਆ ਲਸਣ, ਨਾਲੇ ਹੋ ਗਿਆ ਆਦਾ। ਇਹ ਹੁਣ ਕੁੱਟ ਕੇ ਆਪਾਂ ਕੁੰਡੇ 'ਚ ਫਿਰ ਇਹਦੇ ਵਿੱਚ ਸਾਗ 'ਚ ਪਾ ਦਿਆਂਗੇ। ਠੀਕ ਹੈ ਪੁੱਤ, ਐਂ ਕਰਾਂਗੇ ਹੁਣ ਆਪਾਂ।
ਸਾਰਾ ਦਿਨ ਖਾ ਗਿਆ ਹਨਾ?
ਕੁੰਡਾ ਧੋਣੀ ਆ, ਕੁੰਡਾ ਧੋ ਕੇ ਸੋਟੇ ਨਾਲ ਕੁੱਟਾਂਗੇ।
ਮੈਂ ਕਿਹਾ ਸਾਰਾ ਦਿਨ ਖਾ ਗਿਆ ਸਾਗ ਤਾਂ।
ਹੋਰ ਇਹ ਤਾਂ ਆਈਆਂ ਫਿਰ ਬਾਲਣ ਵਾਲਾ ਫੂਕਦਾ ਤਾਂ ਸਾਗ ਤਾਂ। ਅੱਗੇ ਉਹ ਕਰੀ
ਦੇਖ ਤੂੰ ਇਸ ਤਰ੍ਹਾਂ ਹੋਇਆ ਪਿਆ।
ਲੈ, ਹੁਣ ਮੈਂ ਧੋਣੀ ਆ ਕੁੰਡਾ। ਕੁੰਡਾ ਧੋ ਕੇ ਇੱਕ ਮਸਾਲਾ ਕੁੱਟਾਂਗੇ ਸਾਗ ਦਾ, ਲਸਣ, ਗੰਢਾ, ਆਦਾ।
ਨਾ ਢੱਕ ਕੇ ਰੱਖਦੇ ਆਪਾਂ ਘੋਟਣੇ ਜਿਹਨੂੰ, ਫੇਰ ਵੀ ਧੋਣੇ ਆ ਹਨਾ।
ਹੋਰ ਫਿਰ ਐਂ ਰਹਿੰਦਾ ਬਸਵਾਸ ਜਾਂ ਮਨ ਚ ਵੀ ਟਿੱਡੀ ਨਾ ਬੜੀ ਬੈਠੀ ਹੋਵੇ ਵਿੱਚ। ਮੈਂ ਕਿਹਾ ਧੋ ਕੇ ਚੀਜ਼ ਵਧੀਆ ਰਹਿੰਦੀ ਹੈ।
ਚਲ ਕੁੱਟ ਲਾਂਗੇ। ਲਓ ਜੀ, ਆਪਾਂ ਸੰਨੀ ਰਲਾਤੀ ਮੱਝਾਂ ਨੂੰ, ਹੁਣ ਗੋਹਾ ਸੁੱਟਦੇ ਆ। ਮੀਂਹ ਦਾ ਪਾ ਕੇ ਰੱਬ ਹਟ ਗਿਆ, ਬਸ ਥੋੜਾ ਥੋੜਾ ਪਾਇਆਗਾ ਜੀ। ਆਪਾਂ ਕੁੰਡਾ ਧੋ ਲਿਆ, ਹੁਣ ਇਹਦੇ ਵਿੱਚ ਆਪਾਂ ਪਾ ਲਿਆ ਅਦਰਕ, ਹਰੀ ਮਿਰਚ, ਲਸਣ ਤੇ ਪਿਆਜ਼, ਤੇ ਹੁਣ ਮੰਮੀ ਇਹਨੂੰ ਗ੍ਰਾਈਂਡ ਕਰ ਦੇਣਗੇ। ਬਸ ਹੁਣ ਆਪਾਂ ਜਮਾਂ ਇਹਨੂੰ ਬਿਲਕੁਲ ਗ੍ਰਾਈਂਡ ਕਰਕੇ ਫੇਰ ਇਹਨੂੰ ਪਾ ਦਾਂਗੇ। ਤੇ ਆਪਾਂ ਇਹਨੂੰ ਉਦੋਂ ਪਾਵਾਂਗੇ ਜਦੋਂ ਜੀ ਆਪਣਾ ਜਿਹੜਾ ਸਾਗ ਆ ਜਮਾ ਰਿੱਝ ਚੁੱਕਿਆ। ਬਸ ਥੋੜਾ ਉਹ ਤੋਂ ਬਾਅਦ ਆਪਾਂ ਇਹਨੂੰ ਅੱਧਾ ਘੰਟਾ ਘੰਟਾ ਫੇਰ ਉਹ ਕਰਾਂਗੇ, ਫਿਰ ਇਹਦੀ ਜਿਹੜੀ ਸਮੈਲ ਆ ਉਵੇਂ ਹੀ ਰਹੂਗੀ ਅਦਰਕ ਦੀ ਤੇ ਲਸਣ ਦੀ। ਤੇ ਸਾਗ ਆਪਣਾ ਬਹੁਤ ਰਿੱਝ ਚੁੱਕਿਆ ਹੈਗਾ, ਥੋੜਾ ਜਿਹਾ ਆਪਾਂ ਗਰਮ ਪਾਣੀ ਪਾ ਦਿੰਦੇ ਆਂਗੇ।
ਮਿਰਚ ਰਹਿ ਗਈ।
ਲਓ ਜੀ, ਬਸ ਹੁਣ ਆਪਾਂ ਇਹਨੂੰ ਜਮਾ ਬਿਲਕੁਲ ਗ੍ਰਾਈਂਡ ਕਰਕੇ ਇਹਦੇ ਵਿੱਚ ਪਾ ਦਾਂਗੇ।
ਚਲੋ ਜੀ, ਆਪਾਂ ਹੁਣ ਬਾਬਾ ਜੀ ਦੇ ਮੱਥਾ ਟੇਕ ਕੇ ਆਉਣੇ ਆਗੇ। ਤੇ ਆਪਣੇ ਅੱਜ ਹੈਗਾ ਦਿਨ ਜੀ ਮੰਗਲਵਾਰ, ਤੇ ਆਪਣੇ ਬਾਬਾ ਲੌਂਗ ਜੀ ਦੇ ਸਮਾਧਾਂ ਬਣੀਆਂ ਹੋਈਆਂ ਨੇ, ਤੇ ਉੱਥੇ ਮੰਗਲਵਾਰ ਵਾਲੇ ਦਿਨ ਜਿਹੜਾ ਮੱਥਾ ਟੇਕਿਆ ਜਾਂਦਾ ਹੈਗਾ, ਤੇ ਆਪਾਂ ਜਾਂਦੇ ਹਾਂ ਜੀ। ਮੀਂਹ ਤਾਂ ਹਟ ਚੁੱਕਿਆ ਸੀ ਤੇ ਸਵੇਰੇ ਸਵੇਰੇ ਜੇ ਕੇਰਾਂ ਦੁਪਹਿਰੇ ਜੇ ਪਾਉਣ ਲੱਗ ਗਿਆ ਸੀ ਰੱਬ, ਇਸ ਤੋਂ ਬਾਅਦ ਨਹੀਂ ਮੀਂਹ ਆਇਆ ਹੈਗਾ। ਤੇ ਆਪਾਂ ਚੱਲ ਮੱਥਾ ਟੇਕ ਕੇ ਆਈਏ, ਤੇ ਆਪਾਂ ਉੱਥੇ ਸੀਰਨੀ ਆ ਜਿਹੜੀ ਪਤਾਸਿਆਂ ਦੀ, ਉਹੀ ਚੜਾ ਕੇ ਆਵਾਂਗੇ, ਤੇ ਬਾਕੀ ਦੋ 'ਚ ਚੜਾ ਕੇ ਆਵਾਂਗੇ ਘਰੋਂ। ਬਹੁਤ ਦਿਨ ਹੋ ਗਏ ਜੀ ਜਾਇਆ ਨਹੀਂ ਗਿਆ, ਦੋ ਤਿੰਨ ਮਹੀਨੇ ਹੋ ਗਏ। ਤੇ ਬਸ ਐਂ ਚੱਲ ਪਰਮਾਤਮਾ ਪਸ਼ੂਆਂ 'ਚ ਤੰਦਰੁਸਤੀ ਰੱਖੇ ਹੈ ਨਾ, ਤੇ ਸਾਰੇ ਪਰਿਵਾਰ 'ਚ ਤੰਦਰੁਸਤੀ ਰੱਖੇ। ਤੇ ਚਲੋ ਜੀ, ਆਪਾਂ ਬਾਬਾ ਜੀ ਦੇ ਮੱਥਾ ਟੇਕ ਕੇ ਆਉਣੇ ਹੈਗੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਆ ਕੇ ਆਪਾਂ ਸਾਗ ਚਾਲਣ ਵਗੈਰਾ ਪਾਵਾਂਗੇ। ਤੇ ਚਲੋ ਠੀਕ ਆ ਜੀ, ਆਪਾਂ ਦੋ ਜੇ ਪਾ ਲਈਏ ਬਾਬਾ ਜੀ ਦੇ। ਤੇ
ਕੋਈ ਨਾ ਪਤਾ ਨਹੀਂ ਲੱਗਾ ਮੇਰੇ।
ਦੁੱਧ ਜੀ ਆਪਾਂ ਪਹਿਲਾਂ ਸਵੇਰੇ ਉਬਾਲਾ ਦਿੱਤਾ ਸੀ, ਤੇ ਜਿਹੜਾ ਕੱਚਾ ਦੁੱਧ ਰੱਖਿਆ ਸੀ ਉਹ ਆਪਾਂ ਇਹ ਕਿਹੜੇ ਟੁੱਟੇ ਪਏ ਸੀ। ਚਲੋ ਜੀ, ਆਪਾਂ ਮੱਥਾ ਟੇਕ ਕੇ ਆਉਂਦੇ ਹਾਂ, ਇਸ ਤੋਂ ਬਾਅਦ ਆ ਕੇ ਬਾਕੀ ਕੰਮ ਧੰਦੇ ਕਰਾਂਗੇ। ਲੋਈ ਰੱਖ ਦੋ, ਚੱਲ ਵੀ ਕੱਢੋ ਬਾਈਕ ਗੱਡੀ ਆਪਣੀ।
ਪਹਿਲਾਂ ਇਹਦੇ ਵਿੱਚ ਦੀ ਠੰਡ ਲੱਗਦੀ ਹੁੰਦੀ ਹੈ। ਉਹ ਕੋਟੀ ਜਿਹੀ ਉਹ ਕੋਟ ਦੀ
ਉਹ ਇੰਨੀ ਠੰਡ ਕਿੱਥੋਂ ਆ ਲੈ, ਮੈਂ ਜਮੀ ਕਾਗਜ਼ ਵਰਗੀ ਕੋਟੀ ਪਾ ਰੱਖੀ ਆ। ਕਿ ਬੁੜੀਆਂ ਨੂੰ ਠੰਡ ਨਹੀਂ?
ਨਾ, ਇਹ ਪਾਸਮ ਦੀ ਕੋਟੀ ਹੈ ਜਿਹੜੀ ਸੰਘਣੀ ਨੀ ਇਹਦੇ ਵਿੱਚ ਦੀ ਹਵਾ ਕ੍ਰੋਸ ਹੁੰਦੀ।
ਨਹੀਂ, ਕਿ ਬੁੜੀਆਂ ਨੂੰ ਠੰਡ ਨਹੀਂ ਲੱਗਦੀ ਹੁੰਦੀ?
ਹਾਂ, ਗੱਲ ਸੁਣ, ਬੁੜੀਆਂ ਦਾ ਬੁੜੀ ਦਾ ਵਿਆਹਾਂ ਚ ਇੰਨੀ ਠੰਡ ਚ ਚੁੰਨੀਆਂ ਪਾ ਕੇ ਵਗਦੀ ਹੈ, ਇਹਨਾਂ ਨੂੰ ਥੋੜੀ ਠੰਡ ਲੱਗਦੀ ਹੈ।
ਹੂੰ ਹੋਰ ਬੁੜੀਆਂ ਨੂੰ ਠੰਡ ਬੁੜੀਆਂ ਨੂੰ ਠੰਡ ਘੱਟ ਲੱਗਦੀ ਹੁੰਦੀ ਆ।
ਹੋਰ।
ਵਾਹਿਗੁਰੂ।
ਲੈ।
ਹਾਂਜੀ, ਹੁਣ ਆਪਣਾ ਜਿਹੜਾ ਸਾਗ ਆ ਜਮਾ ਬਣ ਗਿਆ ਤੇ ਹੁਣ ਆਪਾਂ ਉਹਦੇ ਵਿੱਚ ਪਾਵਾਂਗੇ ਆਲਣ। ਤੇ ਆਪਾਂ ਆਲਣ ਪਾਵਾਂਗੇ ਇਹਦੇ ਵਿੱਚ ਕਣਕ ਤੇ ਮੱਕੀ ਦਾ ਆਟਾ ਜਿਹੜਾ ਗਾ ਮਿਕਸ ਕੀਤਾ ਹੋਇਆ ਹੈਗਾ। ਤੇ ਅੱਗੇ ਆਪਾਂ ਬੇਸਣ ਦਾ ਪਾ ਲੈਂਦੇ ਹੁੰਦੇ ਆ ਜਦੋਂ ਆਪਣੇ ਕੋਲ ਮੱਕੀ ਦਾ ਆਟਾ ਨਹੀਂ ਹੁੰਦਾ। ਅੱਜ ਆਪਣੇ ਕੋਲ ਹੈਗਾ ਮੱਕੀ ਦਾ ਆਟਾ, ਆਪਾਂ ਕਣਕ ਤੇ ਮੱਕੀ ਦਾ ਆਟਾ ਮਿਕਸ ਕਰਕੇ ਉਹ ਆਲਣ ਪਾਉਣੇ ਆ। ਲਓ ਜੀ, ਸਾਗ ਜਿਹੜਾ ਆਪਣਾ ਬਿਲਕੁਲ ਬਣ ਚੁੱਕਿਆ ਹੈ। ਉੱਤੇ ਨਾ ਬਈ
ਹਾਂ,
ਉੱਥੋਂ ਬਹਿ ਜਾ। ਲਓ, ਸਾਗ ਆਪਣਾ ਜਮਾ ਬਣ ਗਿਆ, ਘੁਲ ਗਿਆ। ਹੁਣ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲਣ। ਲਾਲ ਮਿਰਚ ਦੇ।
ਆ ਸਾਰਾ ਪਾਉਣਾਗਾ ਮੰਮਾ?
ਨਾ ਨਾ, ਸਾਰਾ ਰੱਖਣਾ।
ਅੱਧੇ ਦਾ ਉਹ ਬਣਾਵਾਂਗੇ, ਰੋਟੀਆਂ ਬਣਾਵਾਂਗੇ।
ਹੂੰ, ਰੋਟੀ ਬਣਾਵਾਂਗੇ ਤਾਂ ਵੱਧ ਸੋਹਣਾ ਲਿਆਂਦਾ। ਪਤੀਲਾ ਗਰਮ ਬੜਾ ਗਾ। ਇਹ ਹੈ ਜੀ ਪੰਜਾਬੀਆਂ ਦੇ ਰੂਹ ਦੀ ਖੁਰਾਕ, ਜਿਹੜਾ ਸਾਗ ਹੈਗਾ, ਸਾਗ ਸਰ੍ਹੋਂ ਦਾ, ਮੱਕੀ ਦੀ ਰੋਟੀ ਜਿਹੜੀ ਪੰਜਾਬੀਆਂ ਦੇ ਰੂਹ ਦੀ ਖੁਰਾਕ ਹੈਗੀ। ਤੇ ਇਹੀ ਆਪਾਂ ਕੋਈ ਗੱਲ ਹੈ ਜੀ, ਸਰਦੀਆਂ ਦੇ ਵਿੱਚ ਆਪਣਾ ਸਾਗ ਤੇ ਪੰਜਾਬੀਆਂ 'ਚ ਕੱਦੂਆਂ ਦੀ ਸਬ ਕੱਦੂ ਦੀ ਸਬਜ਼ੀ, ਪੰਜਾਬੀਆਂ ਦੀਆਂ ਤਾਂ ਦੋ ਸਬਜ਼ੀਆਂ ਨੇ, ਇਹੀ ਚੱਲੀ ਜਾਂਦੀਆਂ ਨੇ। ਅਸੀਂ ਇੱਕ ਦਿਨ ਗਾਜਰਾਂ ਦੀ ਸਬਜ਼ੀ ਬਣਾ ਲਈ, ਪਾਪਾ ਜੀ ਲਿਆਏ ਦੁਕਾਨ ਤੋਂ ਬਾਹਰੋਂ ਗਾਜਰਾਂ,
ਕੱਲ ਗੋਭੀ ਬਣਾਈ ਸੀ।
ਤੇ ਇੰਨਾ ਜ਼ਿਆਦਾ ਤੇਜ਼ਾਬ ਬਣਿਆ, ਬਹੁਤ ਜ਼ਿਆਦਾ। ਤੇ ਦੂਜੇ ਦਿਨ ਅਸੀਂ ਬਣਾ ਲਈਆਂ ਘਰ ਦੀਆਂ ਗਾਜਰਾਂ ਤੇ ਉਹਨਾਂ ਨਾਲ ਬਿਲਕੁਲ ਨਹੀਂ ਤੇਜ਼ਾਬ ਬਣਿਆ। ਇੰਨੀਆਂ ਵਧੀਆ ਸਬਜ਼ੀ ਬਣੀ ਘਰ ਦੀਆਂ ਗਾਜਰਾਂ ਦੀ, ਹੈ ਨਾ, ਨਾਲੇ ਬਹੁਤ ਛੇਤੀ ਘੁਲ ਗਈਆਂ ਤੇ ਉਹ ਰਿੱਝਣ 'ਚ ਨਹੀਂ ਆਈਆਂ ਤੇ ਨਾਲ ਸਾਰਾ ਦਿਨ ਹੀ ਖੱਟੇ ਮਿੱਠੇ ਡਕਾਰ ਆਈ ਗਏ ਨੇ। ਕੁਛ ਵੀ ਮਿੱਠਾ ਨਹੀਂ ਖਾਧਾ ਆਪਾਂ, ਕੋਈ ਹੋਰ ਤਲੀ ਚੀਜ਼ ਨਹੀਂ ਖਾਧੀ, ਇਕੱਲੀ ਗਾਜਰਾਂ ਦੀ ਸਬਜ਼ੀ ਖਾਧੀ ਸੀ। ਲਓ ਜੀ, ਸਾਗ ਆਪਣਾ ਬਹੁਤ ਵਧੀਆ ਉਹ ਹੋ ਗਿਆ। ਥੋੜਾ ਜਿਹਾ ਆਲਣੇ 'ਚ ਹੋਰ ਪੈ ਜੂ, ਸਾਗ ਆਪਣਾ ਜ਼ਿਆਦਾ ਸੀ ਥੋੜਾ ਜਿਹਾ। ਆਪਾਂ ਐ ਬਣਾ ਲਿਆ, ਚੱਲ ਕਿਸੇ ਨੂੰ ਦਿੱਤਾ ਜਾਂਦਾ ਪਰ ਪਤਾ। ਹੁਣ ਮੰਮੀ ਤਾਂ ਕਹਿੰਦੀ ਸੀ ਛੱਡ ਦਿੰਨੇ ਆਗੇ, ਇੱਕ ਚੀਰਨੀ ਜੀ ਵੱਧ ਸੀ, ਕਹਿੰਦੀ ਕਿ ਮੈਂ ਵਿੱਚ ਹੀ ਪਵਾ ਦਾਂ।
ਪਤੀਲੇ ਦਾ ਤਾਂ ਰੰਗ ਵੱਟ ਜਾਂਦਾ ਸਾਗ ਨਾਲ। ਮੈਂ ਗੁਰਸ਼ਰਨ ਦੇਖ ਲੈ, ਤੇਰੇ ਵਰਗੇ ਦੇ ਨੱਕ ਥੱਲੇ ਨਹੀਂ ਆਉਣਾ। ਗੁਰਸ਼ਰਨ ਘੱਟ ਖਾਂਦਾ, ਆਪਣੇ ਬੱਚੇ ਘੱਟ ਖਾਂਦੇ ਨੇ, ਬਾਕੀ ਸਾਰਾ ਪਰਿਵਾਰ ਆਪਣਾ ਖੁਸ਼ ਹੋ ਕੇ ਖਾਂਦਾ ਗਾ। ਘਰ ਦੀ ਮੂੰਗੀ ਦੀ ਦਾਲ ਸੀ ਆਪਣੀ, ਉਹਦੇ ਨਾਲ ਬਿਲਕੁਲ ਨਹੀਂ ਤੇਜ਼ਾਬ ਬਣਦਾ। ਰੇਹਾਂ ਸਰਪੇਹਾਂ ਦਾ ਬਹੁਤ ਫਰਕ ਪੈ ਜਾਂਦਾ ਜੀ। ਜਿਹੜੇ ਆਪਾਂ ਮੁੱਲ ਦੀਆਂ ਸਬਜ਼ੀਆਂ ਲਿਆਉਣੇ, ਉਹ 'ਚ ਰੇਹ ਸਰਪੇ ਬਹੁਤ ਜ਼ਿਆਦਾ ਪਾਈ ਹੁੰਦੀ ਆ, ਤੇ ਤਾਂ ਕਰਕੇ ਜੀ ਉਹਦੇ ਨਾਲ ਬਹੁਤ ਜ਼ਿਆਦਾ ਬਣਦਾ। ਲਓ ਜੀ, ਸਾਗ ਜਮਾ ਮਲਾਈ ਵਰਗਾ ਬਣ ਗਿਆ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ ਹੁਣ, ਤੇ ਕਿਉਂ ਜਿਹੜਾ ਕਣਕ ਦਾ ਆਟਾ ਤੇ ਮੱਕੀ ਦਾ ਆਟਾ ਉਹ ਫੁੱਲੂਗਾ ਨਾ। ਲਓ ਜੀ, ਹੁਣ ਆਪਾਂ ਇਹਨੂੰ ਲਵਾ ਦਾਂਗੇ ਸੇਕ। ਪਹਿਲਾਂ ਆਪਾਂ ਅਸੀਂ ਉੱਧਰ ਮੱਥਾ ਟੇਕਣ ਚਲੇ ਗਏ, ਤਾਂ ਕਰਕੇ ਜੀ ਆਪਾਂ ਨੂੰ ਥੋੜਾ ਲੇਟ ਹੋ ਗਏ। ਨਾਲੇ ਆਪਾਂ ਗੁਰਸ਼ਰਨ ਨੂੰ ਟਿਊਸ਼ਨ ਤੋਂ ਲਿਆਏ ਉੱਧਰੋਂ ਹੀ,
ਆ ਕੀ ਸੀ?
ਉਹ ਤਾਂ ਇਹਦੇ ਵਿੱਚੋਂ ਭਾਫਾਂ ਬਣ ਗਈਆਂ।
ਤਿੜਕਣਾ ਜਾਵੇਂ ਬਾਹਰ।
ਥੋੜਾ ਜਿਹਾ ਵਿੱਚ ਆਪਾਂ ਪਾਣੀ ਪਾ ਦਿੰਦੇ ਹਾਂ। ਮੰਮੀ ਲਾਉਣਗੇ ਜੀ ਪਾਣੀ ਹੱਥ ਦੀ ਰੋਟੀਆਂ ਅੱਜ ਮੱਕੀ ਦੀਆਂ, ਮੈਨੂੰ ਥੋੜ੍ਹੀਆਂ ਘੱਟ ਆਉਂਦੀਆਂ ਨੇ ਲਾਉਣੀਆਂ।
ਪਾਣੀ ਤਾਂ ਮਾਰਨ ਲੱਗ ਗਿਆ ਤੂੰ।
ਪਾਣੀ ਵਿੱਚ ਰਲ ਜੂ ਪੁੱਤ ਸਾਰਾ, ਇਹ ਉਹ ਹੋ ਜੂ ਫਿਰ ਜੋ ਪਾਣੀ ਵਿੱਚ ਮਿਕਸ ਹੋ ਗਿਆ ਨਾ ਇਹਦੇ, ਫਿਰ ਸਾਰਾ ਆਟਾ ਜਿਹੜੇ ਵਿੱਚ ਪਾਇਆ ਉਹ ਮੱਕੀ ਦਾ ਸਾਰਾ ਫੁੱਲ ਜੂਗਾ। ਅੱਗੇ ਤਾਂ ਆਪਣਾ ਅੱਧਾ ਕੁ ਪਤੀਲਾ ਹੁੰਦਾ ਹੈ ਕਿ ਆਪਣਾ ਭਰ ਗਿਆ ਪਤੀਲਾ ਸਾਗ ਦਾ।
ਸਾਰਾ ਰਲ ਗਿਆ ਸੀ ਨਾ ਪਹਿਲਾਂ ਪਾਣੀ।
ਹੂੰ ਘੱਟੋ ਘੱਟ ਇੱਕ ਦੋ ਵਜੇ ਦਾ ਧਰਿਆ ਹੋਇਆਗਾ, ਇੱਕ ਘੰਟੇ 'ਚ ਪਹਿਲਾਂ ਚੀਰਿਆ, ਤੋੜਿਆ, ਸੁਕਾਇਆ ਹਨਾ, ਸਾਰਾ ਦਿਨ ਹੀ ਲੰਘ ਗਿਆ ਜੀ ਆਪਣਾ ਸਾਗ ਬਣਾਉਂਦਿਆਂ ਦਾ। ਫੇਰ ਕਿਤੇ ਜਾ ਕੇ ਸ਼ਾਮ ਨੂੰ ਸਾਗ ਤਿਆਰ ਹੋਇਆਗਾ। ਹੁਣ ਦੇਖੋ ਜਮਾ ਬਣ ਗਿਆ ਮਲਾਈ ਵਰਗਾ।
ਵਾਪਸ ਕਰ।
ਸਮਾਨ ਵੀ ਬਹੁਤ ਪੈ ਗਿਆ, ਅਦਰਕ ਪੈ ਗਿਆ, ਲਸਣ ਪੈ ਗਿਆ, ਪਿਆਜ਼ ਪੈ ਗਏ ਦੋ ਤਾਂ ਇਹ 'ਚ।
ਮੈਨੂੰ ਅਦਰਕ ਨਾ ਪਾਇਆ ਕਰੋ।
ਅਦਰਕ ਗ੍ਰਾਈਂਡ ਕਰਕੇ ਪਾਇਆਗਾ।
ਗ੍ਰਾਈਂਡ ਕਰ ਉਹ ਨਾ ਛਿੱਲ ਕੇ ਨਾ ਪਾਇਆ ਕਰੋ, ਮੇਰੇ ਮੂੰਹ ਚ ਆ ਜਾਣਾ, ਮੈਂ ਉਹਦੇ ਚੁੱਕ ਦੂੰਗਾ। ਮੈਂ ਮੈਨੂੰ ਵਧੀਆ ਨੀ ਲੱਗਦਾ।
ਲਓ ਜੀ, ਆਪਣਾ ਸਾਗ ਹੋ ਗਿਆ ਰੈਡੀ। ਹੁਣ ਬਸ ਇਹਨੂੰ ਥੋੜਾ ਕੁ ਟਾਈਮ ਆਪਾਂ ਸੇਕ ਲਵਾਉਣੇ ਹੈਗੇ। ਇਸ ਤੋਂ ਬਾਅਦ ਆਪਾਂ ਉਹ ਕਰਾਂਗੇ, ਮੱਕੀ ਦੀ ਰੋਟੀ ਬਣਾਵਾਂਗੇ। ਚਲੋ ਜੀ।
ਮੱਕੀ ਦੀਆਂ ਰੋਟੀਆਂ ਤੇ ਸਾਗ ਧਰਾਂਗੇ, ਲੈ ਲਾ ਲੰਬੜਦਾਰੀ ਆਪਾਂ ਮੌਜ ਕਰਾਂਗੇ, ਲੈ ਲਾ ਲੰਬੜਦਾਰੀ ਆਪਾਂ ਮੌਜ ਕਰਾਂਗੇ।
ਹਣੀ ਦੇ ਵਿਆਹ 'ਚ ਵੀ ਬੋਲੀਆਂ ਪਾਏਂਗੀ ਤੂੰ?
ਦੇਖੀ ਤਾਂ ਸਹੀ, ਬਾਹਲੀ ਸਵਾਦ ਬਣੂਗਾ ਸਾਗ ਤੇ ਉਹ ਮੱਕੀ ਦੀ ਰੋਟੀ ਤਾਂ ਬਾਹਲੀ ਪਦਾਰਥ ਹੈ, ਖਾ ਕੇ ਦੇਖੋ ਭੈਣੇ, ਬਹੁਤ ਸਵਾਦ ਲੱਗਦੀ ਹੈ।
ਤੈਨੂੰ ਕਿੰਨੀਆਂ ਕੁ ਵੀ ਆਹ ਆਉਂਦੀਆਂ ਨੇ ਬੋਲੀਆਂ?
ਜਿੰਨਾ ਮਰਜ਼ੀ ਪਾ ਲਈ।
ਹਣੀ ਦੇ ਵਿਆਹ 'ਚ ਪਾਏਂਗੀ?
ਮੈਂ ਤੇ ਕਹਿ ਲੋ ਦੋਏ।
ਬੋਲੀਆਂ ਪਾਉਂਗੀਆਂ?
ਤਮਾਸ਼ਾ ਤਮੂਸਾ ਵੀ ਕਰਨਗੀਆਂ ਇਹਦਾ।
ਉਹ ਬੁੜੀਆਂ ਜਿਹੀਆਂ ਵਾਂਗੂ ਉਹ ਚੁੰਨੀ ਧਰ ਕੇ ਤਾਂ ਨਹੀਂ ਨੱਚਦੀਆਂ, ਹਾਏ ਐਂ ਜੇ ਕਰਦੀਆਂ ਹੁੰਦੀਆਂ ਜਿਹੜੀਆਂ ਬਾਹਾਂ ਜਿਹੀਆਂ ਮਾਰ।
ਇਹ ਤਾਂ ਸਾਰਾ ਕੁਛ ਹੀ ਗਾਵਾਂਗੇ ਜਦੋਂ ਵਿਆਹ ਆ ਗਿਆ ਨਾ, ਦੇਖੀ ਤਾਂ ਸਹੀ ਧਮਾਲਾਂ ਪਾਉਂਦੀਆਂ ਨੂੰ ਸਾਨੂੰ ਭੈਣਾਂ ਭੈਣਾਂ ਨੂੰ ਆਤਰੋ ਤੇ ਚਾਤਰੋ ਬਣ ਜਾਂਦੇ ਅਸੀਂ ਤਾਂ, ਮੈਂ ਤੇ ਕੈਲੋ ਦੋਏ ਆਤਰੋ ਤੇ ਚਾਤਰੋ। ਤੂੰ ਦੇਖੀ ਸਾਡਾ ਗਿੱਧਾ।
ਉਹ ਭਜਨ ਆਮਲੀ ਖੜਾ ਵਿਚਾਲੇ।
ਗਿੱਧਾ ਸਾਡਾ ਦੇਖੀ ਫਿਰ।
ਉਹ ਗੁਰਸਰਨ ਭਜਨ ਆਮਲੀ ਹੈ। ਚਲੋ ਭਾਈ, ਪ੍ਰਸ਼ਾਦਾ ਛਕਦੇ ਹਾਂ ਹੁਣ। ਲਓ ਜੀ, ਆਪਣਾ ਜਿਹੜਾ ਸਾਗ ਆ ਬਿਲਕੁਲ ਬਣ ਕੇ ਰੈਡੀ ਹੋ ਗਿਆ। ਨਾਲ ਮੱਕੀ ਦੀ ਰੋਟੀ, ਅਦਰਕ ਮਿਰਚ ਦਾ ਅਚਾਰ ਤੇ ਨਾਲ ਮੂਲੀ। ਤੇ ਚਲੋ ਜੀ, ਆਪਣਾ ਬਹੁਤ ਸਾਰਾ ਦਿਨ ਫੁੱਟ ਗਿਆ ਸਾਗ ਤੇ ਜੀ, ਅੱਜ ਬਹੁਤ ਟੇਸਟੀ ਬਣਿਆਗਾ। ਤੇ ਚਲੋ ਜੀ, ਆਪਾਂ ਹੁਣ ਵੀਡੀਓ ਦਾ ਕਰਨ ਲੱਗੇ ਐਂਡ। ਮਿਲਾਂਗੇ ਜੀ ਨਿਊ ਬਲੌਗ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ।
ਮੈਂ ਚੜਾ ਕੇ ਰੋਟੀ।